ਕ੍ਰਾਈਮ ਦੇ ਕਟਰ ਨਾਲੋਂ ਆ ਤੇਰਾ ਵੱਡਾ ਮੂੰਹ, ਜੇ ਤੇਥੋਂ ਲਵਾਈਏ ਚੂਸੇ ਤੂੰ ਦੇਵੇਂਗਾ ਸੈੱਲ। ਇਹ ਉਹੀ ਨੇ ਫੱਫੇ ਜਿਉਣ ਦੇ ਜਿਹੜੇ ਫਿਰਦੇ ਪਿੰਡ ਵਾਲੇ ਟੋਭੇ ਤੇ ਹੁੰਦੇ ਨੇ ਤੇ ਦੱਸਦੇ ਹੁੰਦੇ ਨੇ ਵੀ ਅਸੀਂ ਸੁਖਨਾ ਝੀਲ ਤੇ ਫਿਰਦੇ ਆਂ। ਜੇ ਕਿਤੇ ਮੇਰਾ ਕੇਲਾ ਫੁੱਟਪਾਥ ਹੁੰਦਾ ਨਾ, ਓ ਮਾਈ ਗॉड ਸੋਹਣਿਓ, ਇਹਨਾਂ ਦਾ ਕੰਮ ਆ ਰੀਲਾਂ ਬਣਾਉਣੀਆਂ। ਇਹਦਾ ਮਤਲਬ ਇਹ ਹੋਇਆ ਵੀ ਇਹ ਦਿਨੇ ਕੰਮ ਤੇ ਹੁੰਦੇ ਨੇ ਤੇ ਰਾਤ ਨੂੰ ਪੰਜਾਬ ਦੇ ਗਲਤ ਜਿਹੇ ਸਟਾਰ ਤੁਸੀਂ ਬਣ ਚੁੱਕੇ ਹੋ। ਗੋਪੀ, ਆਪਕੀ ਡੂਈ ਪਰ ਫੇਸ਼ੀਅਲ ਕਰ ਦੂੰ ਕਿ ਨਾ? ਤੂੰ ਹੀ ਥੋੜੀ ਜਿਹੀ ਹੇਠਾਂ ਨੂੰ ਕਰਾ ਦੇ। ਫੈਨ ਇੱਕੋ ਨਾਰ ਦਾ ਮੈਂ, ਬਸ ਉਹਨੂੰ ਮਾਰਨਾ ਮੈਂ।
ਤੋੜਦਾ ਏ ਹੱਡੀਆਂ ਰੱਖੀਆਂ।
ਤੂੰ ਮਰ ਜਾ ਇੱਥੇ ਗੱਡੀ ਥੱਲੇ ਸਿਰ ਦੇ ਕੇ।
ਮਿੱਤਰ ਪਿਆਰੋ, ਆਪਣੇ ਅਕਾਊਂਟ ਦੀ ਰੀਚ ਡਿੱਗ ਪਈ, ਇਹਨੂੰ ਠੀਕ ਕਰਨ ਲਈ ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਯਾਰਾਂ ਮਿੱਤਰਾਂ 'ਚ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਸਵਾਗਤ ਕਰਦੇ ਹਾਂ ਮਿੱਤਰ ਪਿਆਰਿਓ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਟਾਰਗੇਟ ਰੱਖਦੇ ਹਾਂ ਇੱਕ ਹਜ਼ਾਰ ਲਾਈਕ ਤੇ ਦੋ ਸੌ ਕਮੈਂਟ ਦਾ, ਕਰ ਦਿਓ ਫਿਰ ਪੂਰਾ। ਤੇ ਵੀਡੀਓ ਨੂੰ ਮਿੱਤਰ ਪਿਆਰਿਓ ਲਾਸਟ ਤੱਕ ਦੇਖਿਆ ਕਰੋ।
ਉਦਾਂ ਤਾਂ ਨਹੀਂ ਸ਼ੌਕ ਕੋਈ ਬੈਲ ਪੁਣੇ ਦਾ, ਵੱਡੇ ਵੈਲੀ ਜੱਟ ਨੇ ਲਿਆਉਣੇ ਲੈਣ ਤੇ।
तेरी बातों में आकर कहीं फंस ना जाऊं मैं पड़ा।
ਕੁੜੀ ਆਵਿਓ ਹਜੇ ਵੀ ਗੱਲਾਂ ਚ ਆਉਣਾ। ਚਰਚਾ ਤਾਂ ਤੁਸੀਂ ਸਾਰੇ ਪੰਜਾਬ ਦਾ ਬਣ ਚੁੱਕੇ ਹੋ। ਭੈਣ ਚੋ ਦੁਬਈ ਚ ਹੜ੍ਹ ਤੁਹਾਡੇ ਕਰਕੇ ਆ ਗਏ। ਪੰਜਾਬ ਦੇ ਗਲਤ ਜਿਹੇ ਸਟਾਰ ਤੁਸੀਂ ਬਣ ਚੁੱਕੇ ਹੋ। ਸਾਲਿਓ ਹਜੇ ਕਿਹੜੀਆਂ ਗੱਲਾਂ ਦੀ ਗੱਲ ਕਰ ਰਹੇ ਹੋ? ਭੈਣ ਦੇ ਖਸਮੋ, ਕੋਈ ਮਨੀ ਹੀਸਟ ਵਾਂਗੂ ਸੀਜ਼ਨ ਸੂਜਨ ਦੀ ਤਾਂ ਨੀ ਤਿਆਰੀ ਕਰੀ ਬੈਠੇ? ਕਿਤੇ ਲਗਾਤਾਰ ਹੀ ਛੇ ਮਹੀਨੇ ਸੀਜ਼ਨ ਹੀ ਆਉਣ ਤੁਹਾਡੇ। ਭੈਣ ਦੇ ਖਸਮੋ, ਜਦੋਂ ਇਹੋ ਜਿਹੇ ਚੂਜ਼ ਕਰਦੇ ਉਦੋਂ ਨੀ ਤੁਸੀਂ ਇਹ ਕਹਿੰਦੇ, ਜਦੋਂ ਚੂਜ਼ ਬਾਹਰ ਆ ਜਾਂਦੇ ਨੇ ਉਹਨੂੰ ਇਹ ਕਹਿ ਦਿੰਦੇ ਹੋ।
ਜੋ ਕੁਝ ਵੀ ਬਣਾਇਆ ਲੋਕਾਂ ਨੇ ਫੇਸ, ਤੁਹਾਨੂੰ ਪਤਾ ਅੱਜ ਕੱਲ A I ਦੇ ਨਾਲ।
ਗੋਪੀ, ਆਪਕੀ ਡੂਈ ਪਰ ਫੇਸ਼ੀਅਲ ਕਰ ਦੂੰ ਕਿ ਨਾ?
ਭੈਣ ਦੇ ਯਾਰਾ, ਕੀ ਕਹਿਣ ਡਿਆ?
ਓ ਗੋਪੀ,
आपकी डुई इतनी ऊपर क्यों है?
घोड़ी बनेगा।
ਲੱਛਣ ਕੁੜੀ ਆਵਿਆਂ ਦੇ ਆਪਦੇ ਮਾੜੇ ਨੇ ਤੇ ਨਾਮ ਜਨਤਾ ਦਾ ਲਾ ਦਿੰਦੇ ਨੇ। ਸਾਲਿਓ ਆਹੀ ਲੱਛਣਾਂ ਕਰਕੇ ਤਾਂ ਤੁਹਾਡੀਆਂ ਵੀਡੀਓ Viral ਹੁੰਦੀਆਂ ਨੇ। ਸਾਲਾ ਸੋਚਦਾ ਤਾਂ ਇਹ ਵੀ ਹੋਣਾ ਯਾਰ, ਕਾਲੀ ਢੂਈ ਦਾ ਤਾਂ ਕਲੰਕ ਹੀ ਲੱਗ ਗਿਆ। ਜੇ ਵੀਡੀਓ Viral ਹੀ ਹੋਣੀ ਸੀਗੀ ਤਾਂ ਥੋੜੀ ਜੀ ਫੈਂਸੀਆਂ ਘੱਟ ਵਾਲੀ ਹੋ ਜਾਂਦੀ।
ਇੱਕ ਪਾਸੇ ਗੱਲ ਅੱਗ ਲਾ ਦੇ, ਇੱਕ ਪਾਸੇ ਗੱਲ ਅੱਗ ਲਾ ਦੇ, ਜਾਂ ਤਾਂ ਮੈਨੂੰ ਲੈ ਜਾ ਸ਼ਿਮਲੇ, ਜਾਂ ਤਾਂ ਮੈਨੂੰ ਲੈ ਜਾ ਸ਼ਿਮਲੇ, ਨਹੀਂ ਤੇ ਪੇਕਿਆਂ ਦੀ ਬੱਸ ਤੇ ਚੜਾ ਦੇ।
ਆਏ ਹਾਏ, ਅੱਜ ਤਾਂ ਗੋਪੀ ਮੂਡ ਚ ਆ। ਲੈ ਜਾ ਲੈ ਜਾ ਯਾਰ, ਸ਼ਿਮਲੇ ਲੈ ਜਾ, ਨਹੀਂ ਫਿਰ ਰਾਤ ਨੂੰ ਘੋੜੀ ਤਾਂ ਬਣਾ ਦੇ, ਕਮਰੇ ਚੋਂ ਸਨੈਪ ਜੀ ਪਾ ਦੇ, ਤੂੰ ਹੀ ਥੋੜੀ ਜੀ ਹੇਠਾਂ ਨੂੰ ਕਰਾ ਦੇ, ਇੱਕ ਪਾਸੇ ਗੱਲ ਤਾਂ ਅੱਜ ਲਾ ਦੇ। ਜੇ ਤੈਂ ਨਹੀਂ ਕੁਛ ਕਰਨਾ ਤਾਂ ਫਿਰ ਸਰਸੇ ਵਾਲੇ ਬਾਬੇ ਦੀ ਗੁਫਾ ਦਿਖਾ ਦੇ। ਮਿੱਤਰ ਪਿਆਰੋ, ਜਿਹੜੇ ਹਿਸਾਬ ਨਾਲ ਸ਼ਿਮਲੇ ਦੀ ਗੱਲ ਕਰਦੇ ਨੇ, ਮੈਨੂੰ ਐਂ ਕਿਉਂ ਲੱਗਦਾ ਵੀ ਅਗਲਾ ਪਾਰਟ ਸ਼ਿਮਲੇ ਸ਼ੂਟ ਹੋਊਗਾ।
ਭੈਣ ਦੇ ਖਸਮਾਂ ਤੇ ਟਿਕਦਾ ਕਿ ਨਹੀਂ?
ਇਹ ਮਤਲਬ ਘੁੰਮਦੇ ਫਿਰਦੇ ਬਹੁਤ ਜ਼ਿਆਦਾ ਸੀਗੇ ਮੈਨੂੰ ਲੈ ਕੇ, ਜੇ ਮੈਂ ਨਾ ਜਾਵਾਂ ਤਾਂ ਮੈਨੂੰ ਕਹਿੰਦੇ ਸੀ ਵੀ ਤੈਨੂੰ ਮੇਰੀ ਸਹੁੰ ਆ, ਤੂੰ ਆ ਜਾ, ਮੈਂ ਮਰ ਜੂੰਗਾ, ਮੈਂ ਇਹ ਕਰ ਲੂੰਗਾ, ਉਹ ਕਰ ਲੂੰਗਾ। ਤਾਂ ਕਰਕੇ ਮੈਂ ਚੱਲ ਜਾਂਦੀ ਸੀ ਇਹਨਾਂ ਨਾਲ।
ਮੈਨੂੰ ਤਾਂ ਲੱਗਦਾ ਕੱਲਾ ਇਹੀ ਘੁੰਮਦਾ ਟੈਂਪੂ ਜਿਹਾ, ਬਾਕੀ ਤਾਂ ਸਾਰੀ ਦੁਨੀਆ ਹੀ ਫੱਫਾ ਗਈ। ਮੂੰਹ ਸਾਲੇ ਦਾ ਐਵੇਂ ਆ ਜਿਵੇਂ ਕੁੱਤੀ ਦੇ ਖੁਰਕ ਪਈ ਹੁੰਦੀ ਆ ਤੇ ਫੀਲਿੰਗਾਂ Punjabi ਕਪਲ ਟਰੈਵਲ ਵਾਲੀਆਂ। ਐਡਾ ਭੈਣ ਚੋ ਇਹ ਘੁੰਮਣ ਫਿਰਨ ਨੂੰ ਹੈਗਾ ਨਾ ਧਰੁਵ ਰਾਠੀ ਤੇਰਾ ਸਾਲਾ, ਕਦੇ ਚਾਰ ਪਿੰਡ ਤੋਂ ਵੱਧ ਨਹੀਂ ਟੱਪਿਆ ਹੋਣਾ। ਇਹ ਉਹੀ ਨੇ ਫੱਫੇ ਜਿਉਣ ਦੇ ਜਿਹੜੇ ਫਿਰਦੇ ਪਿੰਡ ਵਾਲੇ ਟੋਭੇ ਤੇ ਹੁੰਦੇ ਨੇ ਤੇ ਦੱਸਦੇ ਹੁੰਦੇ ਨੇ ਵੀ ਅਸੀਂ ਸੁਖਨਾ ਝੀਲ ਤੇ ਫਿਰਦੇ ਆਂ।
ਸੀ ਇਹਨਾਂ ਨਾਲ। ਉਹ ਉੱਦਾਂ ਤਾਂ ਕੁਝ ਵੀ ਨਹੀਂ ਕਹਿੰਦੇ, ਵੀਡੀਓ ਨੂੰ ਲੈ ਕੇ ਕਹਿੰਦੇ ਆ ਵੀ ਹਾਂ ਵੀ ਇਹ ਫਿਲਮਾਂ ਬਣਾਉਂਦੇ ਆ।
ਉਹ ਵੀ ਸਾਡੇ ਨਾਲ ਨਹੀਂ ਗੱਲ ਕਰਦੇ, ਭਰਾ ਭਾਬੀ ਉਹਨਾਂ ਨਾਲ ਗੱਲ ਕਰਦੇ ਆ।
ਤੇ ਉਹ ਵੀ ਕਹਿ ਦਿੰਦੇ ਆ ਵੀ ਤੁਸੀਂ ਵੀ ਬਣਾ ਲਓ।
ਨਾਲੇ ਇਹਦੀ ਪੱਕੀ ਪੱਕੀ ਮਸ਼ੂਕ ਦੱਸਦੀ ਤਾਂ ਐਵੇਂ ਆ ਜਿਵੇਂ ਇਹਨੂੰ ਵਰਲਡ ਟੂਰ ਤੇ ਲੈ ਕੇ ਗਿਆ ਹੁੰਦਾ, ਅੰਬਾਨੀਆਂ ਦੇ ਘਰੇ ਰੋਟੀ ਖਵਾਉਂਦਾ ਹੁੰਦਾ। ਨਾਲੇ ਫਿਲਮਾਂ ਨੂੰ ਤਾਂ ਇਦਾਂ ਦੱਸਦੇ ਜਿਵੇਂ ਖਾਸੀ ਤਕੜੀ ਸੋਨਮ ਬਾਜਵਾ ਹੁੰਦੀ ਆ। ਤੇ ਇਹਦਾ ਮਿਰਜ਼ਾ ਅਮਰੀਸ਼ ਪੁਰੀ। ਜਿੱਡੀ ਤੂੰ ਇਹਨੂੰ ਫੀਲਿੰਗ ਚਕਾਉਣੀ ਆ ਨਾ, ਤਾਂ ਇਹਦੀ ਪੰਪਾਂ 'ਚ ਹੀ ਪੜਵਾ ਦੇਣੀ ਆ। ਬਾਲ ਤਾਂ ਸੋਨੂ ਸੀਤੂ ਵਾਲੇ ਦੇ ਟੈਂਕਿਆਂ ਦਾ ਤੇ ਬਣਾਉਂਦੀ ਸੰਜੇ ਦੱਤ ਦਾ ਫਿਰਦੀ ਆ।
ਮਰਨਾ ਤੇ ਤੁਹਾਡਾ ਦਾ ਇੱਕ ਅੱਧਾ ਜੀ ਰਿੜ ਜੇ ਤੁਹਾਡਾ ਰਾਤੋਂ ਰਾਤ ਹੀ।
ਤੂੰ ਮਰ ਜਾ ਇੱਥੇ ਗੱਡੀ ਥੱਲੇ ਸਿਰ ਦੇ ਕੇ, ਤੇਰੇ ਤੇ ਕਾਰਨਾਮੇ ਆ ਕਿ
ਬੇੜਾ ਗਰਕ ਹੀ ਹੋ ਜੇ।
ਉਹੋ ਜੀ ਉਹ ਇੰਟਰਵਿਊ ਵਾਲੇ ਪਹਿਲਾਂ ਤਾਂ ਉਹਨਾਂ ਦੇ ਸੌ ਜੁੱਤੀਆਂ ਮਾਰੇ, ਮੂੰਹ ਸਾਲੇ ਦਾ ਲੱਲੇ ਵਰਗਾ ਗਾ। ਇੰਟਰਵਿਊ ਐ ਲੈਣ ਲੱਗੇ ਨੇ ਜਿਵੇਂ ਖਾਸੀ ਵੱਡੀ ਖੋਜ ਕਰਕੇ ਆਇਆ ਹੁੰਦਾ।
ਤੂੰ ਆ ਜਾ, ਮੈਂ ਮਰ ਜੂੰਗਾ, ਮੈਂ ਇਹ ਕਰ ਲੂੰਗਾ, ਉਹ ਕਰ ਲੂੰਗਾ।
ਮਰਨ ਨੂੰ ਹੈਗਾ ਸੀ ਨਾ ਗੱਗੂ ਗਿੱਲ ਵੀ ਦੁਬਾਰਾ ਜੰਮਣਾ ਨਹੀਂ ਇਹੋ ਜਿਹਾ। ਮੈਂ ਤਾਂ ਇਹ ਕੁੜੀ ਦੇ ਘਰਦਿਆਂ ਤੇ ਹੈਰਾਨ ਆ, ਪਤਾ ਨਹੀਂ ਕੀ ਸੋਚ ਕੇ ਤੋਰੀ ਹੋਣੀ ਆ। ਇਹੋ ਜਿਹੇ ਮੇਰੇ ਸਾਲੇ ਮੋਟਰਾਂ ਉਹਲੇ ਫੜੇ ਜਾਂਦੇ ਹੁੰਦੇ ਨੇ।
ਉਹ ਤੂੰ ਫੜ ਕੇ ਰੱਖ ਪੱਪੂ।
ਭੈਣ ਦਾ ਖਸਮਾਂ ਤੇ ਟਿਕਦਾ ਕਿ ਨਹੀਂ?
ਬਾਕੀ ਗੱਲਾਂ ਛੱਡੋ ਯਾਰ, ਮੈਂ ਤਾਂ ਇਹਨਾਂ ਨੂੰ ਇਹੋ ਗੱਲ ਕਹਿਣੀ ਆ ਵੀ ਤੁਸੀਂ ਆਪਦਾ ਧਿਆਨ ਰੱਖਿਆ ਕਰੋ, ਕਿਉਂਕਿ ਤੁਹਾਡੇ ਵਰਗੇ ਫਿਲਮ ਅਦਾਕਾਰ ਲੱਭਣੇ ਬਹੁਤ ਔਖੇ ਨੇ। ਆਹ ਸੁਣ ਲਓ, ਤੁਹਾਨੂੰ ਸ਼ੈਰੀ ਬਾਈ ਵੀ ਕੁਛ ਕਹਿਣਾ ਚਾਹੁੰਦਾਗਾ।
ਕਮਾਲ ਆ ਭਰਾਵਾ, ਤੂੰ ਹੈ ਹੈਗਾ ਕੀ ਆ ਯਾਰ? ਤੂੰ ਡਰੇਕ ਆ?
ਸਹੀ ਗੱਲ ਆ ਸ਼ੈਰੀ ਬਾਈ, ਮੂੰਹ ਸਾਲੇ ਦਾ ਸੁੱਕੇ ਲੀ ਵਰਗਾ ਗਾ, ਮੂੰਹ ਸਾਲੇ ਦਾ ਸੁੱਕੇ ਲੀ।
ਭੈਣ ਦੇ ਯਾਰਾ, ਕੀ ਕਹਿਣ ਦਿਆ?
ਇੰਸਟਾਗ੍ਰਾਮ ਤੇ ਫੋਲੋ ਕਰਨਾ ਨਾ ਭੁੱਲਣਾ।
ਕਹਿੰਦਾ ਤੇਰੇ ਵਰਗਾ ਲਾਉਂਦਾ ਚੱਪਲਾਂ ਚੱਕ ਕੇ ਭਾਈ ਦਾਗਾ, ਜਦੋਂ ਮਰਜੀ ਆ ਜੀ ਛੋਟੇ ਭਾਈ ਏਰੀਆ ਮਾਨਸਾ ਦਾ ਬਾਈ ਦਾਗਾ।
ਇੱਕ ਆ ਆ ਗਿਆ ਕਰੈਨ ਮੋਹਾ ਜਿਹਾ, ਇਹਦੀ ਵੀ ਸੁਣ ਲਓ। ਤੁਹਾਨੂੰ ਕਿਉਂ ਨਹੀਂ ਸਮਝ ਆਉਂਦੀ ਮੇਰਾ ਵੀਰ? ਇਹੋ ਜਿਹਾ ਟੈਲੈਂਟ ਤੁਸੀਂ ਲੁਕੋ ਕੇ ਰੱਖਿਆ ਕਰੋ। ਤੁਹਾਡੇ ਵਰਗਿਆਂ ਦੀ ਸਾਡੇ ਪੰਜਾਬ ਨੂੰ ਬਹੁਤ ਲੋੜ ਆ। ਤੁਹਾਡੇ ਵਰਗਾ ਟੈਲੈਂਟ ਕਿਹੜਾ ਲੱਭਦਾ ਕਿਤੇ? ਨਾਸਾ ਵਾਲੇ ਤੇਰੇ ਵਰਗਿਆਂ ਦੀ ਭਾਲ ਕਰਦੇ ਫਿਰਦੇ ਨੇ, ਤੂੰ ਲੁਕ ਕੇ ਰਿਹਾ ਕਰ।
ਕਹਿੰਦਾ ਤੇਰੇ ਵਰਗਾ ਲਾਉਂਦਾ ਚੱਪਲਾਂ ਚੱਕ ਕੇ ਭਾਈ ਦਾਗਾ, ਜਦੋਂ ਮਰਜੀ ਆ ਜੀ ਛੋਟੇ ਭਾਈ ਏਰੀਆ ਮਾਨਸਾ ਦਾ ਬਾਈ ਦਾਗਾ। ਮੁੰਡੇ ਦਾ ਨਾਮ ਆ ਸੀਰਾ ਸੰਧੂ, ਸਾਡੇ ਹੁੰਦੇ ਦੱਸ ਕਿਹੜਾ ਮਾਨਸਾ ਤੋਂ ਸੁੱਕਾ ਲੰਗੂ, ਜਿੱਡੇ ਸਾਡੇ ਧੱਕੇ ਚੜ ਗਿਆ ਭੈਣ ਚੋ ਤੇਰੀ ਪਾੜ ਕੇ ਮਾਨਸਾ ਵਾਲੇ ਖੰਭੇ ਤੇ ਟੰਗੂ।
ਭਰਾ ਜੀ, ਤੁਸੀਂ ਸਾਨੂੰ ਡਰਾਉਂਦੇ ਰਹਿੰਦੇ ਜੇ, ਮੈਂ ਵੀ ਤੁਹਾਡੇ ਲਈ ਇੱਕ ਸ਼ਾਇਰੀ ਕਰਨੀ ਚਾਹੁੰਨਾਗਾ, ਸੁਣੋਗੇ? ਕ੍ਰਾਈਮ ਦੇ ਕਟਰ ਨਾਲੋਂ ਆ ਤੇਰਾ ਵੱਡਾ ਮੂੰਹ, ਜੇ ਤੇਥੋਂ ਲਵਾਈਏ ਚੂਸੇ ਤੂੰ ਦੇਵੇਂਗਾ ਸੈੱਲ ਸੰਦ ਨੂੰ। ਤੂੰ ਏਡੀ ਫੀਲਿੰਗ ਨਾ ਚੱਕ, ਕੋਈ ਬੱਬਾ ਪਾੜ ਕੇ ਤੁਹਾਡੇ ਮਾਨਸਾ ਲਿਖ ਦੂ। ਇਹ ਗੱਲ ਤੈਨੂੰ ਨਹੀਂ ਕਹੀ, ਨਾਲ ਕਹੀ ਆ ਸੀਰੇ ਸੰਧੂ ਨੂੰ। ਮਿੱਤਰ ਪਿਆਰਿਓ, ਇਹਨਾਂ ਦੀ ਗੈਂਗ ਆ ਦਾਂਦੂ ਗੈਂਗ, ਜਿਹੜੀ ਲੜਦੀ ਨਹੀਂ, ਸਿਰਫ ਦੰਦੀਆਂ ਵੱਢਦੀ ਆ। ਜਿੱਡੇ ਜਿੱਡੇ ਇਹਦੇ ਸ਼ੋਗਰੀ ਜੀ ਆਵੇ ਦੇ ਦੰਦ ਨੇ, ਮੈਨੂੰ ਤਾਂ ਲੱਗਦਾ ਇਹ ਪਿਟਬੁਲ ਤੋਂ ਵੀ ਵੱਡਾ ਲੋਕ ਲਾਊਗਾ। ਇੱਕ ਗਾਣਾ ਵੀ ਮੈਂ ਗਾਉਣਾ ਚਾਹੁੰਦਾ ਦਾਂਦੂ ਗੈਂਗ ਲਈ। ਟਿੰਗਲਿੰਗਲਿੰਗ ਟਿੰਗਲਿੰਗਲਿੰਗ, ਲੋਕਾਂ ਨੇ ਮਸ਼ੂਕ ਰੱਖੀ ਹੋਣੀ ਐ, ਹੋ ਮਿੱਤਰਾਂ ਨੇ ਦੰਦ ਰੱਖੇ ਨੇ, ਕਟਰ ਜਿੱਡੇ ਦੰਦ ਰੱਖੇ ਨੇ। ਅੰਨੀ ਦੇ ਉਹਨੂੰ ਕਾਹਨੂੰ ਪਾੜ ਕੇ ਟੰਗਣਾ ਖੰਭੇ ਤੇ, ਆਪਦੀ ਉਹ ਕਿਸੇ ਤੋਂ ਪੜਵਾ ਕੇ ਟੰਗਾਲਾ, ਕੀ ਪਤਾ ਉਹ ਕੀੜਾ ਹੀ ਮਰ ਜੇ ਜਿਹੜਾ ਤੇਰੇ ਅੰਦਰ ਚੁਲਮੁਲ ਚੁਲਮੁਲ ਕਰਦਾ। ਤੇ ਮੈਂ ਭਰਾਵਾ ਤੈਨੂੰ ਇੱਕ ਗੱਲ ਹੋਰ ਪੁੱਛਣੀ ਚਾਹੁੰਨਾਗਾ, ਕਿਆ ਆਪਕੇ ਟੂਥਪੇਸਟ ਮੇ ਨਮਕ ਹੈ?
क्या आपके मसूड़ों में तकलीफ है? क्या आपके टूथपेस्ट में नमक है?
ਨਹੀਂ।
मगर क्यों?
क्योंकि
ਖੰਭੇ ਤੇ ਕਾਹਨੂੰ ਟੰਗਣੀ ਆ ਪਟੂਆ, ਮੈਂ ਤਾਂ ਕਹਿਣਾ ਆਪਦੇ ਦੰਦਾਂ ਤੇ ਟੰਗ ਲਈ।
Oh my God, come on baby, stop it.
ਜਿੱਥੋਂ ਵੀ ਇਹ ਲੰਘਦਾ ਹੋਣਾ ਨਾ, ਬੰਦਿਆਂ ਨੇ ਤਾਂ ਡਰਨਾ ਹੀ ਆ, ਕੁੱਤੇ ਵੀ ਡਰਦੇ ਹੋਣਗੇ ਕਿਤੇ ਇਹ ਸਾਲਾ ਦੰਦੀ ਹੋਈ ਨਾ ਵੱਢ ਲੇ। ਇਹਦਾ ਤਾਂ ਪਾਪਾ ਵੀ ਸੋਚਦਾ ਹੋਣਾ ਵੀ ਜੇ ਕਿਤੇ ਉਤਨੇ ਮੈਂ ਪਹਿਲਾਂ ਸੌਂ ਜਾਂਦਾ ਨਾ, ਅੱਜ ਇਹੋ ਜਿਹੀ ਘਟਨਾ ਨਹੀਂ ਸੀ ਵਾਪਰਨੀ, ਸਾਡਾ ਮਾਨਸਾ ਏਰੀਆ ਸੰਕਟ 'ਚ ਨਹੀਂ ਸੀ ਪੈਣਾ। ਇਹ ਜੀ ਆਵੇ ਨੇ ਆਪਦੇ ਚੱਚੇ ਤਾਂ ਕਟਾਉਣੀ ਨੇ, ਨਾਲ ਸੀਰੇ ਸੰਧੂ ਦੇ ਵੀ ਕਟਾਊਗਾ। ਉਹ ਮੈਨੂੰ ਸੋਨੂ ਸੀਤੋ ਵਾਲਾ ਤੇ ਇਹ ਦੋਹੇ ਭਰਾ ਜੇ ਕਿਉਂ ਲੱਗੀ ਜਾਂਦੇ ਨੇ, ਚੈੱਕ ਕਰਿਓ ਤਾਂ ਮਾੜਾ ਜਿਹਾ।
ਆਉਂਦੀ ਜਾਂਦੀ ਛਾਵੇਂ ਬਹਿ ਗਈ, ਲੈ ਗਈ, ਓਏ ਉੱਡ ਕੇ।
ਤੂੰ ਦੰਦਾਂ ਤੇ ਰਾੜ ਪਵਾ ਲਾ, ਕਿਉਂਕਿ ਤਾਰ ਨੇ ਤਾਂ ਇਹ ਸਿੱਧੇ ਕਰਨੇ ਨਹੀਂ ਹੈਗੇ। ਇਹ ਮੁੰਡੇ ਦੀ ਮਿੱਤਰ ਪਿਆਰੂ ਇਹ ਖਾਸੀਅਤ ਆ ਵੀ ਇਹ ਦੰਦਾਂ ਨਾਲ ਟੋਆ ਪੱਟ ਦਿੰਦਾ। ਜੇ ਕਿਸੇ ਨੇ ਪਟਾਉਣਾ ਹੋਇਆ ਜ਼ਰੂਰ ਸੰਪਰਕ ਕਰਿਓ ਇਹਦੇ ਨਾਲ। ਤੁਸੀਂ ਉਹ ਕਹਾਵਤ ਸੁਣੀ ਤਾਂ ਹੋਣੀ ਆ ਨਾ, ਘੱਗੇ ਜੰਮਣ ਤੇ ਕੰਧਾਂ ਕੰਬਣ, ਉਹ ਇਹਨਾਂ ਕਰਕੇ ਬਣੀ ਆ। ਨਾਲੇ ਜ਼ਾਲਮਾ ਹੌਲੀ ਬੋਲਿਆ ਕਰ, ਕਿਤੇ ਦੰਦਾਂ 'ਚ ਬੁੱਲ ਬਚ ਕੇ ਪਾੜ ਜਾਣ।
ਚੱਪਲਾਂ ਚੱਕ ਕੇ ਭੱਜਦਾ ਗਾ, ਜਦੋਂ ਮਰਜੀ ਆ ਜੀ ਛੋਟੇ ਭਾਈ ਏਰੀਆ।
ਜਾ ਤੁਰ ਜਾ ਹੁਣ ਭੱਬੇ ਦਿਆ, ਗੱਗੇ ਚੋਂ ਹਜੇ ਨਿਕਲਿਆ ਨਹੀਂ, ਸਾਲਾ ਹੋਇਆ ਬਦਮਾਸ਼ੀ ਦਾ।
ਕੋਚ ਸਾਹਿਬ ਆਪ ਹੋਏ ਮੂਹਰੇ, ਹੁਣ ਆਪ ਸੱਟਣਗੇ ਗੋਲਾ ਆ ਥੂ ਕੋਚ ਸਾਹਿਬ।
ਕੋਚ ਸਾਹਿਬ ਵੀ ਸਾਲੇ ਬੁੰਡਲੀ ਨੇ, ਮੈਨੂੰ ਤਾਂ ਇਹ ਕੋਚ ਵੀ ਵੱਡੇ ਬੱਬੇ ਵਾਲਿਆਂ ਦੇ ਲੱਗਦੇ ਨੇ। ਆਹ ਥੂ ਕੋਚ ਸਾਹਿਬ ਨੇ ਬਣਾ ਲਿਆ ਬੱਬਾ ਕੋਚ ਸਾਹਿਬ, ਕੀੜਾ ਮਰ ਗਿਆ ਹੋਣਾ, ਮੈਨੂੰ ਨਹੀਂ ਲੱਗਦਾ ਹੁਣ ਦੁਬਾਰੇ ਇਹੋ ਜਿਹੀਆਂ ਰੀਲਾਂ ਆਉਣਗੀਆਂ। ਸਾਡੇ ਪੰਜਾਬ ਨੂੰ ਦੇਖ ਲਓ ਮਿੱਤਰ ਪਿਆਰਿਓ, ਕਿਹੜੇ ਕਿਹੜੇ ਦਿਨ ਦੇਖਣੇ ਪੈ ਰਹੇ ਨੇ। ਅੱਜ ਕੱਲ੍ਹ Instagram influencer ਵੀਡੀਓ ਚਲਾਉਣ ਦੀ ਖਾਤਰ, ਵਿਊ ਲੈਣ ਦੀ ਖਾਤਰ ਆਪਦੇ ਬੱਬੇ ਬਣਾ ਰਹੇ ਨੇ। ਬੱਬਾ ਬਣਾਣੇ ਕਾ ਤਰੀਕਾ ਥੋੜਾ ਕੈਜੂਅਲ ਹੈ। ਇਹਨਾਂ ਦੇ ਸੱਟ ਬੱਬੇ ਤੇ ਵੱਜੀ ਆ ਤੇ ਤੁਹਾਡੇ ਭਰਾ ਦੇ ਦਿਲ ਤੇ।
ਤੁਸੀਂ ਸੋਚੋਗੇ ਵੀ ਤੇਰੇ ਦਿਲ ਤੇ ਕਿਵੇਂ ਵੱਜੀ? ਦਿਲ ਤੇ ਮਿੱਤਰ ਪਿਆਰਿਓ ਐਵੇਂ ਵੱਜੀ, ਜੇ ਕਿਤੇ ਮੇਰਾ ਕੇਲਾ ਫੁੱਟਪਾਥ ਹੁੰਦਾ ਨਾ।
ਭੈਣ ਦੇ ਖਸਮਾਂ ਤੂੰ ਟਿਕਦਾ ਕਿ ਨਹੀਂ?
Oh, excuse me, please stop it!
ਮੈਨੂੰ ਤਾਂ ਯਾਰ ਇਹਦੀ ਫਿਕਰ ਜੀ ਹੋਈ ਜਾਂਦੀ ਆ, ਜਿਹੜੇ ਹਿਸਾਬ ਨਾਲ ਇਹਦੇ ਖੁੰਗਰ ਜੀ ਵੱਜੀ ਆ ਨਾ ਫੁੱਟਪਾਥ ਵਾਲੀ, ਵੀ ਕਿਤੇ ਸਾਲਾ ਨੀਲ ਨੂਲ ਹੀ ਨਾ ਪੈ ਗਿਆ ਹੋਵੇ। ਓ ਮਾਈ ਗॉड, ਸੋਹਣਿਓ, ਬਚ ਕੇ ਬਚ ਕੇ। ਇਹ ਆ ਗਏ ਜੀ ਮੋਸਟ ਬ੍ਰਾਂਡਡ, ਬੀ ਕੱਟ ਦਿਓ ਮੂਹਰੇ ਵਾਲੀ। ਉਹ ਨਾਮ ਜਿਹਨੂੰ ਬਦਨਾਮ ਕਰਨ ਲਈ ਸਾਰੀ ਦੁਨੀਆ ਲੱਗੀ ਹੋਈ ਆ। ਮੈਨੂੰ ਤਾਂ ਐ ਲੱਗੀ ਜਾਂਦਾ ਜਿੱਦਣ ਦੀ ਇਹਦੀ ਉਹ ਮਸ਼ੂਕ ਜੀ ਜਿਹੜੀ ਰੌਲਾ ਪਾਉਂਦੀ ਫਿਰਦੀ ਆ ਨੈੱਟ ਤੇ, ਉਹ ਛੱਡ ਕੇ ਗਈ ਆ। ਮੈਨੂੰ ਤਾਂ ਲੱਗਦਾ ਇਹ ਹੱਥ ਰਸੀਆ ਤੇ ਆ ਗਿਆ।
ਭੈਣ ਦੇ ਖਸਮਾਂ ਤੂੰ ਟਿਕਦਾ ਕਿ ਨਹੀਂ?
ਸੁੱਖ ਰਤੀਆ ਨਹੀਂ, ਸੁੱਖ ਟਟੀਆ ਉਹ ਵੀ ਨਹੀਂ, ਹੁਣ ਸੁੱਖ ਹੱਥ ਰਸੀਆ।
Oh my God, come on baby, stop it!
ਮੂੰਹ ਤੇ ਬਣਾ ਕੇ ਚਾਰ ਟੈਟੂ ਜੇ, ਇਹ ਤਾਂ ਐ ਲੱਗਦਾ ਜਿਵੇਂ ਜਵਾਕ ਨੇ ਕਿਸੇ ਕੱਚੀ ਕਾਪੀ ਤੇ ਲਾਈਨਾਂ ਮਾਰੀਆਂ ਹੁੰਦੀਆਂ ਨੇ। ਜੇ ਤੁਹਾਨੂੰ ਏਦਾਂ ਲੱਗਦਾ ਹੋਵੇ ਵੀ ਇਹਦੇ ਨਾਲ ਇੱਕ ਕੁੜੀ ਰੀਲਾਂ ਬਣਾ ਰਹੀ ਆ, ਨਹੀਂ, ਇਹ ਤੁਸੀਂ ਬਹੁਤ ਵੱਡੇ ਭੁਲੇਖੇ ਚੋਂ। ਸ਼ਕਲ ਤੋਂ ਦੇਖਣ ਤੋਂ ਤਾਂ ਇਹ ਵੀ ਮੈਨੂੰ ਗੱਗਾ ਲੱਗਦੀ ਆ। ਜਿਹੜੇ ਹਿਸਾਬ ਨਾਲ ਕੱਢ ਕੇ ਤੁਰਦੀ ਆ, ਉਹਦੇ ਹਿਸਾਬ ਨਾਲ ਤਾਂ ਪੂਰੀ ਸਿਰੇ ਦੀ।
Oh, excuse me, please stop it!
ਜਿਸ ਹਿਸਾਬ ਨਾਲ ਚੱਚੇ ਜੇ ਬਾਹਲੇ ਬਾਹਰ ਨੇ, ਉਸ ਹਿਸਾਬ ਨਾਲ ਤਾਂ ਮੈਨੂੰ ਐਂ ਵੀ ਸ਼ੱਕ ਪੈਂਦੀ ਆ ਵੀ ਗੱਡੀ ਜ਼ਿਆਦਾ ਚੱਲੀ ਹੋਈ ਆ। ਇਹਨਾਂ ਦਾ ਕੰਮ ਆ ਰੀਲਾਂ ਬਣਾਉਣੀਆਂ। ਇਹਦਾ ਮਤਲਬ ਇਹ ਹੋਇਆ ਵੀ ਇਹ ਦਿਨੇ ਕੰਮ ਤੇ ਹੁੰਦੇ ਨੇ ਤੇ ਰਾਤ ਨੂੰ ਲੱਲੇ ਤੇ। ਰੀਲਾਂ ਵਿੱਚ ਤਾਂ ਹੁਣੇ ਹੱਸਦੀ ਫਿਰਦੀ ਆ ਤੇ ਬਾਅਦ ਚ ਇੰਟਰਵਿਊ ਵਿੱਚ ਆ ਕੇ ਇਹਦੇ ਵਰਗੀਆਂ ਕਹਿੰਦੀਆਂ ਹੁੰਦੀਆਂ ਨੇ ਜੀ ਮੇਰੀ ਤਾਂ ਦਿਨ ਰਾਤ।
ਆ ਮੁੜ ਮੁੜ ਦੇਖਦੀ ਆ, ਅਸੀਂ ਨਹੀਂ ਉਹ ਇੱਕ ਵਾਰੀ ਤੱਕੀਆਂ। ਮੈਂ ਨੀ ਇੱਕੋ ਨਾਜ਼ਰਾ, ਮੈਂ ਦਸ ਵਾਰੀ ਵਾਰਦਾ, ਮੈਂ ਉਹਦੇ ਉੱਤੋਂ ਸੌ ਸੌ ਦੀਆਂ ਜੱਫੀਆਂ।
ਕਰਨ ਔਜਲਾ ਨਾ, ਧਰਨ ਔਜਲਾ ਹਾਂ। ਕਦੋਂ ਹਟੇਗਾ ਮੇਰਾ ਵੀਰ, ਜਦੋਂ ਕਰਨ ਔਜਲੇ ਨੇ ਆ ਕੇ ਛਾਤੀ 'ਚ ਲੱਤਾਂ ਮਾਰੀਆਂ? ਇਹ ਜਿਹੇ ਸਾਲੇ ਜਮੂਰੇ ਜੇ ਸੰਤਰਾ ਗੈਂਗ ਕਰਕੇ ਮੂਹਰੇ ਆਏ ਨੇ, ਉਹ ਵੀ ਕੁੜੀ ਆਵੇ ਇਹੋ ਜਿਹਾ ਕੁਛ ਹੀ ਕਰਦੇ ਰਹੇ ਨੇ। ਭਰਾ ਮੇਰੇ, ਪੰਪ ਬਹੁਤ ਕੁੱਤੀ ਚੀਜ਼ ਨੇ। ਕਿਉਂ ਪੰਪਾਂ 'ਚ ਆ ਗਿਆ ਤੂੰ? ਕਿ ਕਿਸੇ ਨੇ ਕੀੜਾ ਆਪਦੇ ਚਿੱਤੜਾਂ 'ਚੋਂ ਕੱਢ ਕੇ ਤੇਰੇ ਚਿੱਤੜਾਂ 'ਚ ਛੱਡਤਾ?
ਮੈਂ ਨੀ ਇੱਕੋ ਨਾਜ਼ਰਾ, ਮੈਂ ਦਸ ਵਾਰੀ ਵਾਰਦਾ, ਮੈਂ ਉਹਦੇ ਉੱਤੋਂ ਸੌ ਸੌ ਦੀਆਂ ਜੱਫੀਆਂ।
ਚੱਲ ਯਾਰ ਮੰਨ ਲਿਆ ਭਰਾਵਾ, ਤੂੰ ਕਿਸੇ ਨਾਰ ਦਾ ਫੈਨ ਹੋ ਸਕਦਾਂਗਾ। ਐਂ ਤਾਂ ਯਾਰ ਮੈਂ ਵੀ ਸੋਨਮ ਬਾਜਵਾ ਦਾ ਫੈਨ ਆ, ਜ਼ਰੂਰੀ ਥੋੜੀ ਆ ਹੁਣ ਉਹਦੇ ਤੋਂ ਮੈਂ ਸੌ ਸੌ ਦੀਆਂ ਗੱਥੀਆਂ ਬਣੂ। ਸੌ ਤਾਂ ਯਾਰ ਮੈਨੂੰ ਨਹੀਂ ਜੁੜਦਾ। ਆਪਾਂ ਫੀਲਿੰਗ ਨਹੀਂ ਲੈਣੀ ਮੇਰਾ ਵੀਰ, ਆਪਾਂ ਇੱਕੋ ਜਿਹੇ ਬੰਦੇ ਆ ਯਾਰ। ਫੈਨ ਇੱਕੋ ਨਾਰ ਦਾ ਮੈਂ, ਬਸ ਉਹਨੂੰ ਮਾਰਨਾ ਮੈਂ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਉਹ ਪੁਰਾਣੀਆਂ ਵੀਡੀਓਆਂ ਜ਼ਰੂਰ ਦੇਖ ਲੈਣ। ਸਮਝ ਕੇ ਇਹਨਾਂ ਦੇ ਚੱਚੇ ਸਬਸਕ੍ਰਾਈਬ ਵਾਲੇ ਬਟਨ ਤੇ ਲਾ ਦਿਓ ਉਂਗਲ। ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ।